Faridkot ਪੁਲਿਸ ਵੱਲੋਂ ਗੈਂਗਸਟਰ ਦਾ encounter ਕੀਤਾ ਗਿਆ ਤੇ ਮੁੱਠਭੇੜ ਦੌਰਾਨ ਗੈਂਗਸਟਰ ਲੱਕੀ ਪਟਿਆਲ ਦੇ ਗੁਰਗੇ ਦੀ ਲੱਤ ਵਿੱਚ ਗੋਲੀ ਵੱਜ ਗਈ। ਕਤਲ ਦੀ ਵਾਰਦਾਤ ਦੇ ਵਿੱਚ ਮੋਟਰਸਾਈਕਲ ਜੋ ਇਸਤੇਮਾਲ ਕੀਤਾ ਸੀ, ਉਸ ਨੂੰ ਬਰਾਮਦ ਕਰਨ ਗਈ ਸੀ ਪੁਲਿਸ। ਸੋ ਦੱਸ ਦਈਏ ਕਿ ਮੁੱਠਭੇੜ ਦੌਰਾਨ ਗੈਂਗਸਟਰ ਦੀ ਲੱਤ ਵਿੱਚ ਗੋਲੀ ਵੱਜੀ ਹੈ। ਮੌਕੇ ਦੀਆਂ ਤਸਵੀਰਾਂ ਨੇ ਜਿੱਥੇ ਹਥਿਆਰ ਵੀ ਨਜ਼ਰ ਆ ਰਿਹਾ ਹੈ। ਲੱਕੀ ਪਟਿਆਲ ਦੇ ਗੁਰਗੇ ਨੇ ਮੋਟਰਸਾਈਕਲ 'ਚੋਂ ਪਿਸਤੌਲ ਕੱਢ ਕੇ ਪੁਲਿਸ ਤੇ ਫਾਇਰਿੰਗ ਕੀਤੀ। ਬੀਤੇ ਦਿਨ ਪਿੰਡ ਬਾਹਮਣ ਦੇ ਵਿੱਚ ਇੱਕ ਸ਼ਖਸ ਦਾ ਦੱਸਦੇ ਕਿ ਕਤਲ ਹੋਇਆ ਸੀ। ਸੋ ਉਸ ਕਤਲ ਦੀ ਵਾਰਦਾਤ ਦੇ ਵਿੱਚ ਇਸਤੇਮਾਲ ਕੀਤੇ ਗਏ ਮੋਟਰਸਾਈਕਲ ਲੈਣ ਲਈ ਹੀ ਪੁਲਿਸ ਦੀ ਟੀਮ ਜਦੋਂ ਗਈ, ਉਸ ਵੇਲੇ ਇਹ ਘਟਨਾ ਵਾਪਰੀ ਹੈ। ਸੋ ਬੀਤੇ ਦਿਨ ਪਿੰਡ ਬਾਹਮਣ ਵਿੱਚ ਇੱਕ ਸ਼ਖਸ ਦਾ ਕਤਲ ਕੀਤਾ ਗਿਆ ਸੀ। ਸੋ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਵੀ ਵਿਖਾਈਆਂ ਨੇ, ਜਿਸ ਤਰ੍ਹਾਂ ਦੇ ਨਾਲ ਇੱਥੇ ਪੁਲਿਸ ਟੀਮ ਤੇ ਜਦੋਂ ਫਾਇਰਿੰਗ ਕੀਤੀ ਗਈ ਤਾਂ ਪੁਲਿਸ ਨੇ ਜਵਾਬੀ ਫਾਇਰਿੰਗ ਵਿੱਚ ਉਹ ਜ਼ਖਮੀ ਹੋਇਆ ਬਦਮਾਸ਼, ਉਸ ਦੀ ਲੱਤ ਵਿੱਚ ਗੋਲੀ ਵੱਜੀ ਹੈ। Faridkot ਪੁਲਿਸ ਵੱਲੋਂ ਗੈਂਗਸਟਰ ਦਾ ਇੱਥੇ encounter ਕੀਤਾ ਗਿਆ। ਇੱਥੇ ਮੁੱਠਭੇੜ ਦੌਰਾਨ ਗੈਂਗਸਟਰ ਲੱਕੀ ਪਟਿਆਲ ਦੇ ਗੁਰਗੇ ਦੀ ਲੱਤ ਦੇ ਵਿੱਚ ਗੋਲੀ ਵੱਜੀ। ਸੋ ਮੌਕੇ ਦੀਆਂ ਤਸਵੀਰਾਂ ਤੇ ਹੁਣ ਪੁਲਿਸ ਅੱਗੇ ਕਾਰਵਾਈ ਕਰ ਰਹੀ ਹੈ। ਕਤਲ ਦੀ ਵਾਰਦਾਤ ਦੇ ਵਿੱਚ ਵਰਤਿਆ ਮੋਟਰਸਾਈਕਲ ਬਰਾਮਦ ਪੁਲਿਸ ਕਰਨ ਗਈ ਸੀ, ਜਿਸ ਵੇਲੇ ਇੱਥੇ ਲੱਕੀ ਪਟਿਆਲ ਦੇ ਗੁਰਗੇ ਨੇ ਮੋਟਰਸਾਈਕਲ ਚੋਂ ਪਿਸਤੌਲ ਕੱਢ ਕੇ ਪੁਲਿਸ ਤੇ ਫਾਇਰਿੰਗ ਕੀਤੀ ਔਰ ਉਸੇ ਦੇ ਚਲਦਿਆਂ ਪੁਲਿਸ ਨੇ ਜਦੋਂ ਜਵਾਬੀ ਫਾਇਰਿੰਗ ਕੀਤੀ ਹੈ ਤਾਂ ਉਸ ਵਿੱਚ ਇਸ ਬਦਮਾਸ਼ ਨੂੰ ਗੋਲੀ ਵੱਜੀ ਹੈ। ਬੀਤੇ ਦਿਨ ਦੱਸਦੇ ਕਿ ਬਾਹਮਣ ਵਿੱਚ ਇੱਕ ਸ਼ਖਸ ਦਾ ਕਤਲ ਹੋ ਗਿਆ ਸੀ।
ਉਹਦੀ ਜਦੋਂ ਪੁੱਛਗਿੱਛ ਹੁਣ ਕੀਤੀ ਗਈ ਹੈ ਤੇ ਉਹਨੇ ਆਪਣੀ ਪੁੱਛਗਿੱਛ 'ਤੇ ਇਹ ਦੱਸਿਆ ਕਿ ਜਿਹੜਾ ਵਾਰਦਾਤ 'ਚ ਵਰਤਾ ਗਿਆ ਮੋਟਰਸਾਈਕਲ, ਉਹਨੇ ਇੱਥੇ ਬੀੜ ਸਿੱਖਾਂ ਵਾਲਾ ਜਿਹੜੇ ਘਨੇ ਜੰਗਲਾਤ ਨੇ, ਇੱਥੇ ਇਹਨਾਂ ਨੇ ਲੁਕੋ ਰੱਖਿਆ ਹੈ। ਤੇ ਐਟ ਫਰਸਟ ਲਾਈਟ ਜਦੋਂ ਪੁਲਿਸ ਪਾਰਟੀ ਦੀ ਟੀਮਾਂ under the supervision of S P D Sandeep Vadera and D S P Kotkapura Jatinder ji, ਇਹ ਜਦੋਂ ਇੱਥੇ ਆਏ ਤਾਂ ਇਹ ਮੋਟਰਸਾਈਕਲ ਬਰਾਮਦ ਹੋਇਆ, ਲੇਕਿਨ ਇਸ ਸ਼ੂਟਰ ਨੇ ਇਹ ਪੁਲਿਸ ਸੇ ਇਹ ਗੱਲ ਲੁਕੋਈ ਕਿ ਉਹ 'ਚ ਉਹਨੇ ਇੱਕ ਵੈਪਨ ਵੀ ਲੁਕੋ ਕੇ ਰੱਖਾ ਹੋਇਆ ਹੈ। ਤੇ ਜਦੋਂ ਇਹ ਬਰਾਮਦਗੀ ਕਰਾਉਣ ਪੁਲਿਸ ਪਾਰਟੀ ਇੱਥੇ ਆਈ ਤੇ ਇਹਨੇ ਅੰਧੇਰੇ ਦਾ ਮਾਰਨਿੰਗ ਮੇਂ ਫਾਇਦਾ ਉਠਾ ਕੇ ਇਹਨੇ ਇੱਕ ਪੁਲਿਸ ਪਾਰਟੀ ਤੇ ਫਾਇਰ ਕੀਤੇ। ਉਹ 'ਚ ਤਿੰਨ ਫਾਇਰ ਹੋਏ, ਜਿਸ 'ਚੋਂ ਇੱਕ ਫਾਇਰ ਪੁਲਿਸ ਦੀ ਗੱਡੀ ਤੇ ਲੱਗਿਆ, ਇੱਕ ਫਾਇਰ ਬਹੁਤ ਨੈਰੋਲੀ ਐਸਐਚਓ ਨੂੰ ਮਿਸ ਕੀਤਾ ਤੇ ਤੀਜਾ ਉਹਦੀ ਜਿਹੜਾ ਅਸੀਂ ਦੇਖਿਆ ਹੈ ਕਿ ਉਹਦੀ ਜਿਹੜੀ ਗਨ ਹੈ ਉਹ 'ਚ ਹੀ ਵੈਪਨ 'ਚ ਹੀ ਅਟਕ ਗਿਆ ਔਰ ਇਹਨੇ ਪਿੱਛੇ ਜੰਗਲਾਂ 'ਚ ਭੱਜਣ ਦੀ ਕੋਸ਼ਿਸ਼ ਕੀਤੀ। ਇਹਨੂੰ ਰੋਕਣ ਵਾਸਤੇ ਪੁਲਿਸ ਪਾਰਟੀ ਨੇ ਚੇਜ਼ ਵੀ ਕੀਤਾ ਤੇ ਫਿਰ ਇਹਦੀ ਫਾਇਰ ਕੀਤਾ ਗਿਆ ਰਿਟੈਲੀਏਸ਼ਨ 'ਚ, ਜਿਹੜਾ ਇਹਦੀ ਲੱਤ 'ਚ ਲੱਗਿਆ।